ਇਸ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2 11 ਨੂੰ ਨਵੰਬਰ ਨੂੰ ਦੀਪ ਚੀਮਾ ਦਾ ਇਥੇ ਕੋਕਰ ਪੈਲਸ ਦੇ ਨੇੜੇ ਜਿਹੜਾ 6:30 7:00 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨੇਵਾਹ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਆ ਜਿਸ ਦੇ ਉੱਤੇ 302 ਦਾ ਪਰਚਾ ਦਰਜ ਹੋਗਾ ਉਸ ਤੋਂ ਬਾਅਦ ਹੀ ਜਿਹੜੇ ਨਿਗਰਾਨੀ ਐਸਐਸਪੀ ਸਾਹਿਬ ਸੇਲ ਮੀਰਜੀ ਦੇ ਥੱਲੇ ਐਸਪੀ ਦੀ ਡੀਐਸਪੀ ਸੰਜੀਵ ਐਸਐਚਓਜ਼ ਜਿਹਨੇ ਉਹ ਸਾਰੇ ਟੀਮਾਂ ਬਣਾਈਆਂ ਕਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ ਬੜੀ ਮਿਹਨਤ ਤੇ ਮੁਸ਼ਕਲ ਨਾਲ ਸਾਰੀ ਪਟਾਲਾ ਪੁਲਿਸ ਨੇ ਇਹਨਾਂ ਜਿਹੜੇ ਜਿਹੜੇ ਸ਼ਕਤੀ ਜਿਹੜਾ ਜਿਹੜੇ ਆ ਪੰਜ ਜਿਹੜੇ ਆ ਥਾਰੇ ਸੀਗੇ ਇਹਨਾਂ ਨੂੰ ਆਡੈਂਟੀਫਾਈ ਕੀਤਾ ਸੀਗਾ ਦੋ ਥਾਰੇ ਜਿਹੜੇ ਰਵਿੰਦਰ ਹੈਰੀ ਤੇ ਸੁਵਿੰਦਰ ਸੇਵੀ ਜਿਹੜੇ ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜਾ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ ਇੱਕ ਮੋਟਰਸਾਈਕਲ ਤੇ ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ شناخت ਹੋ ਚੁੱਕੀ ਹੈ ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਉਹ ਕੁਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇੱਧਰ ਨੂੰ ਤਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ ਅ ਇੱਕ ਟ੍ਰੈਪ ਲਈ ਕੀਤਾ ਗਿਆ ਸੀਗਾ ਜਿਸ ਪ੍ਰਾਈ ਉਹਨਾਂ ਨੂੰ ਉਹਨੂੰ ਅੱਗੇ-ਅੱਗੇ ਰੋਕਿਆ ਗਿਆ ਪੁਲਿਸ ਨੇ ਰੋਕਿਆ ਗਿਆ ਤੇ ਉਹਨੇ ਆ ਮੋਟਰਸਾਈਕਲ ਉਸ ਦਾ ਰੋਕ ਕੇ ਆਪਣੇ ਅੰਨੇਵਾ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ ਜੋ ਆ ਵੀ ਫਾਇਰਿੰਗ ਦੇ ਵਿੱਚ ਇੰਜਰ ਹੋਇਆ ਤੇ ਪਰ ਉਸ ਨੂੰ ਓਵਰਪਾਰੋ ਕਰ ਦਿੱਤਾ ਗਿਆ ਤੇ ਉਸ ਨੂੰ ਨੇਰਸ ਹਸਪੀਟਲ ਦੇ ਵਿੱਚ ਉਸ ਨੂੰ ਜੇਰੇ ਇਲਾਜ ਭੇਜਿਆ ਗਿਆ ਚਲੋ ਉਹ ਤਾਂ ਹਸਪੀਟਲ ਦੀ ਪਤਾ ਲੱਗਣੀਆ ਹੁਣ ਇਹ ਜਾਣ ਕੇ ਅਫਸਰ ਸਾਹਿਬਾਨ ਉੱਥੇ ਜੇਰੇ ਇਲਾਜ ਹੈਗਾ ਉਹਦਾ ਉਹ ਸੋਚਦੇ ਬਦਲ ਗਿਆ ਹੈ ਜਿਹੜਾ ਪਾਣੀ ਹੈ ਦਿਲ आले ਕੱਲਾ ਹੀ ਸੀਗਾ ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਗਾ ਭਵਨਪੁਰੀਆ ਗੈਂਗ ਦਾ ਤੇ ਡੋਨੀਪਲ ਦਾ ਆਪਸ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ ਇਹ ਉਹਦਾ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ ਕਿਉਂਕਿ ਜਿਹੜਾ ਡੋਨੀਪਲ ਤੇ ਮਨ ਕਨਝਾਮਪੁਰੀਆ ਗੈਂਗ ਹੈਗਾ ਉਹਨੂੰ ਮੈਨੂੰ ਲੱਗਦਾ ਸੀਗਾ ਕਿ ਜਿਹੜਾ ਦੀਪ ਚੀਮਾ ਹੈਗਾ ਇਹ ਜਿਹੜੇ ਇਹ ਜੱਗੂ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਵਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਹੀ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਾਟਾਈਜ਼ਰ ਹੈਗਾ ਇਹ ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅਮਰਿਤ 달ਮ ਜਿਹੜੇ ਜੱਗੂ ਭਵਾਨਪੁਰੀਆ ਗੈਂਗ ਦੇ ਬੰਦੇ ਨੇ ਉਹ ਹੈਂਡਲ ਕਰਦੇ ਸੀਗੇ ਤੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਜਿਹੜਿਆ ਥਿਆਰੇ ਹੈਗੇ ਆ ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਸਰ ਲੱਗਦਾ ਮੈਂ ਇਸ ਪਲੇਟਫਾਰਮ ਮੱਧਿਆ ਰਹੇ ਇਹ ਕਹਿਣਾ ਚਾਹਣਾ ਕਿ ਜਿਹੜੀ ਪੁਲਿਸ ਹੈ ਨਾ ਮਿਆਪਲ ਬੜੀ ਸੱਚਮਈ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ ਸਰਹਾਨੀਆਂ ਕੰਮ ਕੀਤਾ ਹੈਗਾ। ਅ ਕ੍ਰਾਈਮ ਹੋਇਆ ਇਸ ਗੱਲ ਤੋਂ ਮਨਕਰ ਨਹੀਂ ਕੀਤਾ ਜਾ ਸਕਦਾ। ਪਰ ਅਸੀਂ ਇਹ ਵਚਨ ਬੰਧਾ ਹੈ ਕਿ ਅਸੀਂ ਗੈਂਗਸਟਰਿਜ਼ਮ ਨੂੰ ਜੜੋਂ ਪੁੱਟ ਕੇ ਹੀ ਸਾਲ। ਸਰ ਜਿਹੜੀਆਂ ਆਵਾਜ਼ਾਂ ਤਾਂ ਹੋਈਆਂ ਤਕਰੀਬਨ ਜਨਵਰੀ ਜਨਵਾਰ ਹੈ ਆਪਣਾ ਵਰਚਸਬ ਕਾਇਮ ਕਰਨ ਲਈ ਅ ਨਾਜਾਇਜ਼ ਹੱਤਿਆਵਾਂ ਵੀ ਕਰਾਈਆਂ ਐਕਸਟਰਸ਼ਨਾਂ ਦੇ ਕਰਕੇ ਵੀ ਤਾਂ ਕਿ ਜੋ ਇਹਨਾਂ ਦੀ ਦਹਿਸ਼ਤ ਹੋ ਸਕੇ ਤੇ ਇਹ ਐਕਸਟਰਸ਼ਨਾਂ ਕਰ ਸਕਣ ਇਹ ਗੁੰਡੇ ਨੇ ਐਕਚੁਅਲੀ ਇਹਨਾਂ ਨੂੰ ਜਿਆਦਾ ਗਲੋਰੀਫਾਈ ਕਰਨ ਦੀ ਲੋੜ ਨਹੀਂ ਹੈਗੀ ਇਹ ਗੁਰੂਆਂ ਦੇ ਜੋ ਪ੍ਰਾਪਤ ਧਰਤੀ ਹੈਗੀ ਆ ਇਸ ਦੇ ਵਿੱਚ ਇਸ ਗੰਦੇ ਐਲੀਮੈਂਟਾਂ ਨੂੰ ਜਿਆਦਾ ਵੱਡੇ ਵੱਡੇ ਨਾਮ ਦੇ ਕੇ ਇਹਨਾਂ ਨੂੰ ਇਹ ਕੋਈ ਬਹੁਤ ਚੰਗਾ ਨਾਮ ਨਾਲ ਨਹੀਂ ਕੰਮ ਕਰ ਰਹੇ ਇਹ ਗੰਦਾ ਕੰਮ ਹੀ ਹੈ ਤੇ ਗੰਦੀ ਨੇ ਇਹਨਾਂ ਨੂੰ ਜਿੰਨਾ ਆਪਾਂ ਇਹਨਾਂ ਨੂੰ ਕ੍ਰਿਟਿਕਾਈਜ਼ ਕਰੀ ਔਰ ਜਿੰਨਾ ਇਹਨਾਂ ਨੂੰ ਭੰਡਿਆ ਉਹਨਾਂ ਹੀ ਥੋੜਾ ਹੈ ਸ਼ਾਇਦ ਕਿਸੇ ਨਾ ਕਿਸੇ ਨੌਜਵਾਨ ਮੈਂ ਇਸ ਮੱਦੇ ਰਾਈ ਫਿਰ ਤੋਂ ਕਹਿਣਾ ਕਿ ਜਿਹੜੇ ਗੁੰਮਰਾਹ ਨੌਜਵਾਨ ਹੈ ਉਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਮੇਨਸਟ੍ਰੀਮ ਦੇ ਚਾਓ ਅਸੀਂ ਆਪਣਾ ਜੋ ਵੀ ਤੁਹਾਡਾ ਮਾੜਾ ਮੋਟਾ ਜਿਹੜਾ ਤੁਹਾਡਾ ਕ੍ਰਾਈਮ ਹੈਗਾ ਆਪਣਾ ਲਾਅ ਆਫ ਦੀ ਲੈਂਡ ਨੂੰ ਫੇਸ ਕਰੋ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਰੀਹੈਬਿਲੀਟੇਸ਼ਨ ਦੇ ਵਿੱਚ ਜਾਂ ਉਹਦੇ ਵਿੱਚ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਜਿਸ ਦਾ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਆਣਾ ਚਾਹੀਦਾ ਇਸ ਦਾ ਜਿਹੜਾ ਅੰਜਾਮ ਹੁੰਦਾ ਉਹ ਜਿਹੜੇ ਇੱਕ ਗੈਂਗਸਟਰ ਦੀ ਲਾਈਫ ਹੈ ਉਹ ਜ਼ਿਆਦਾ ਨਹੀਂ ਹੁੰਦੀ ਜਿਹੜੀ ਇਹਨਾਂ ਨੂੰ ਇਹ ਪ੍ਰਲੋਭਨ ਦੇ ਕੇ ਕਹਿੰਦੇ ਅਸੀਂ ਬਾਹਰ ਕੱਢ ਲਾਂਗੇ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਹਰਿਆਣਾ ਪੁਲਿਸ ਸਾਰੇ ਅਸੀਂ ਬਾਹਰੋਂ ਵੀ ਸਾਰਿਆਂ ਨੂੰ ਵਾਰੀ ਵਾਰੀ ਫੜ ਕੇ ਇੱਥੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਇੱਥੇ ਜੋ ਕਾਨੂੰਨ ਉਹਨਾਂ ਨੂੰ ਸਜ਼ਾ ਦੇਊਗਾ ਉਹ ਇੱਥੇ ਭੁਗਤਣਗੇ ਆਪਣੀ ਜਿਹੜੇ ਜੁਰਮਾਂ ਦੀ ਜਿਹੜੀ ਉਹਨਾਂ ਨੇ ਜੁਰਮ ਕੀਤੇ ਇਹ ਮਾਨਕ ਕਿਥੋਂ ਲਈ ਸੀ ਮਾਨਕ ਛਰੇਟ ਦਾ ਸੀ ਅੰਮ੍ਰਿਤ ਸਰ ਇਹਦੇ ਉੱਤੇ ਇਹਦੇ ਦਾ ਇਹਦਾ ਕ੍ਰਿਮినਲ ਬੈਕਗ੍ਰਾਉਂਡ ਹੈ ਇਹਦੇ ਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦੇ ਦੋ ਪਰਚੇ ਦਰਜ ਨੇ ਤੇ ਆਮ ਜ਼ੈਕਟ ਦੇ ਪਰਚੇ ਦਰਜ ਨੇ ਤੇ ਇਹ ਇਹਨਾਂ ਨਾਲ ਹੁਣ ਡਿਗੂ ਭਗਵਾਨਪੁਰਿਆ ਗੈਂਗ ਨਾਲ ਜੁੜਿਆ ਹੋਇਆ ਸੀ ਸਰ ਇਹਦੀ ਗੋਲੀ ਕਿੱਥੇ ਲੱਗੀ ਹੈ ਗੋਲੀ ਮੈਂ ਤੁਹਾਨੂੰ ਪੁੱਛਿਆ ਜੀ ਅਗਰ ਲਖਨ ਜੀ ਲੈਫਟ ਲੈਫਟ ਲੱਗਦੀ ਹੈ ਉਦੇ ਲੈਫਟ ਲੈਗ ਤੇ ਉਹਦੇ ਤੇ ਲੱਗੀ ਹੈਗੀ ਆ ਤੇ ਉਹ ਪਰ ਇਹਦੇ ਵਿੱਚ ਇਹ ਆ ਕਿ ਆ ਪ੍ਰਮਾਤਮਾ ਦੀ ਕਿਰਪਾ ਨਾਲ ਪੁਲਿਸ ਪਾਰਟੀ ਸੇਫ ਹੈਗੀ ਹੈ ਤੇ ਇਸ ਕਰਕੇ ਉਹਦਾ ਇਲਾਜ ਚੱਲ ਰਿਹਾ ਫਿਰ ਅਸੀਂ ਜਿਹੜੇ ਦੋ ਤੁਸੀਂ ਹੋਰ ਦੱਸੋਗੇ ਬਾਈਕ ਦੇ ਸ਼ੇਰ ਸੀ ਕੋਈ ਸ਼ਾਇਦ ਹਾਂਜੀ ਦੱਸ ਰਿਹਾ ਪੁਲਿਸ ਸੋਰਸਸ ਨੂੰ ਇਹ ਪਤਾ ਸੀ ਕਿ ਦੋ ਹੋਰ ਨਹੀਂ ਦੋ ਅਸੀਂ ਜਿਹੜੇ ਅਣਪਛਾਤੇ ਸੀ ਉਹਨਾਂ ਨੂੰ ਆਡੈਂਟੀਫਾਈ ਕਰ ਲਿੱਤਾ ਹੈ ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਦੇਖੋ ਇਹ ਪੂਰੇ ਦੋ ਮੋਟਰਸਾਈਕਲਾਂ ਦੇ ਪੰਜ ਪੰਜ ਅਣਪਛਾਤੇ ਆਏ ਸੀ ਦੋ ਪਹਿਲਾਂ ਫੜੇ ਜਾ ਚੁੱਕੇ ਸੀ ਹਰਿੰਦਰ ਹਰੀ ਤੇ ਸੁਵਿੰਦਰ ਚਵੀ ਤੇ ਇਹਦੇ ਵਿੱਚੋਂ ਜਿਹੜੇ ਦੂਜਾ ਮੋਟਰਸਾਈਕਲ ਸੀ ਉਹ ਤੇ ਤਿੰਨ ਸਵਾਰ ਸੀਗੇ ਅਣਪਛਾਤੇ ਉਹਨਾਂ ਦੇ ਵਿੱਚੋਂ ਇੱਕ ਮਾਨਕ ਸੀ ਜਿਹੜਾ ਅੱਜ ਬ੍ਰੀਫ ਐਕਚੇਂਜ ਆਫ ਫਾਇਰ ਦੇ ਨਾਲ ਓਵਰ ਪਾਵਰ ਕੀਤਾ ਤੇ ਅਰੈਸਟ ਕੀਤਾ ਬਡਾਲ ਪੁਲਿਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਐਸਐਸਪੀ ਸਾਹਿਬ ਨੇ ਐਸਪੀ ਡੀ ਡੀਐਸਪੀ ਸੰਜੀਵ ਨੇ ਸਾਡੇ ਐਸਐਸਓ ਸਾਹਿਬਾਨ ਨੇ ਇਹਨਾਂ ਨੇ ਬਹੁਤ ਇਹਨਾਂ ਨੂੰ ਸੂਹ ਮਿਲੀ ਸੀ ਇਹਨਾਂ ਨੇ ਬੜਾ ਬਿਨਾ ਟਾਈਮ ਗਵਾਏ ਇੱਥੇ ਨਾਕਾ ਲੇ ਕਰਕੇ ਤੇ ਕਾਬੂ ਕੀਤਾ ਹੈਗਾ ਤੇ ਤਾਂ ਕਿ ਜੋ ਲੋਕਾਂ ਦੇ ਵਿੱਚ ਕੰਫੀਡੈਂਸ ਬਹਾਲ ਹੋ ਸਕੇ ਜਿਹੜਾ ਕੋਈ ਇੱਥੇ ਕੋਈ ਘਬਰਾਣ ਦੀ ਲੋੜ ਨਹੀਂ ਹੈ ਪੁਲੀ ਪੰਜਾਬ ਪੁਲਿਸ ਸક્ષਮ ਹੈ ਅਸੀਂ ਹਰ ਜੈਂਗਸਟਰ ਵਾਰਦ ਨੂੰ ਨਿਜਿੱਠਣ ਲਈ ਵਚਨਬੱਧ ਹੈ